ਸਸ਼ਕਾਲ ਕਲਿਆਣ ਟੀਵੀ ਪੰਜਾਬ ਦੇਖ ਰਹੇ ਤੁਸੀਂ ਤੇ ਬਠਿੰਡਾ ਦਾ ਇਹ ਮੁੰਡਾ ਜਿਸ ਦੇ ਵੱਲੋਂ ਕੀ ਮਾਪਿਆਂ ਦਾ ਨਾ ਰੋਸ਼ਨ ਕੀਤਾ ਗਿਆ। ਦਰਸਲ ਇਹ ਮੁੰਡਾ ਇਸ ਦੇ ਵੱਲੋਂ 108 ਵਾਰ ਰਾਮਾਇਣ ਮੰਕਾ ਜੋ ਕਿ ਮੂਜਬਾਨ ਨੇ ਯਾਦ ਕੀਤਾ ਗਿਆ। ਦਰਸਲ ਇਸ ਦੇ ਮਾਤਾ ਪਿਤਾ ਜੋ ਕਿ ਇਸ ਤੇ ਕਾਫੀ ਖੁਸ਼ ਨੇ ਤੇ ਪਰਿਵਾਰਿਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਇਸ ਬੱਚੇ ਨੂੰ ਆਪਣੇ ਵੱਡੇ ਭਰਾ ਤੋਂ ਪ੍ਰੇਰਣਾ ਮਿਲੀ ਹੈ ਜਿਸ ਨੇ ਕਿ ਹਨੂਮਾਨ ਚਲੀਸਾ ਦਾ ਵਰਲਡ ਰਿਕਾਰਡ ਬਣਾ ਕੇ ਰਾਸ਼ਟਰਪਤੀ ਤੋਂ ਪੁਰਸਕਾਰ ਤੇ ਸਨਮਾਨ ਹਾਸਲ ਕੀਤਾ ਹੈ। ਤੇ ਉਸੇ ਤੋਂ ਪ੍ਰੇਰਿਤ ਹੋ ਕੇ ਜਿਹੜਾ ਨੌਜਵਾਨ ਹੈ ਇਸ ਦੇ ਵੱਲੋਂ ਵੀ ਇਹੀ ਜਿਹੜੀ ਹਨੂਮਾਨ ਚਲੀਸਾ ਤੋਂ ਬਾਅਦ ਜਿੱਥੇ ਵੱਡੇ ਭਰਾ ਨੇ ਹਨੂਮਾਨ ਚਲੀਸਾ ਕੰਠ ਕੀਤੀ ਹੈ ਤੇ ਛੋਟੇ ਭਰਾ ਦੇ ਵੱਲੋਂ ਰਮਾਇਣ 108 ਮਣਕਾ ਕੰਠ ਕੀਤਾ ਗਿਆ ਤੇ ਇਸ ਦੇ ਨਾਲ ਹੀ ਇਸ ਦੇ ਵੱਲੋਂ ਰਿਕਾਰਡ ਬਣਾਇਆ ਗਿਆ ਤੇ ਇਸ ਤੀ ਇਸ ਪ੍ਰਾਪਤੀ ਤੇ ਮਾਪੇ ਕਾਫੀ ਖੁਸ਼ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਹਮੇਸ਼ਾ ਤੋਂ ਧਰਮ ਦੇ ਨਾਲ ਜੁੜੇ ਹੋਏ ਨੇ ਤੇ ਇਸੇ ਦੇ ਸਦਕਾ ਉਹਨਾਂ ਨੇ ਇਹ ਸਫਲਤਾ ਹਾਸਲ ਕੀਤੀ ਹੈ ਮੇਰਾ ਨਾਮ ਮਨਨ ਗੋਇਤ ਹੈ ਕਿਹੜੀ ਜਗ੍ਹਾ ਤੋਂ ਮੈਂ ਮੋੜ ਮੰਡੀ ਤੋਂ ਹਾਂ ਸਰ ਮਾਨਨ ਕਿਵੇਂ ਕੀਤਾ ਗਿਆ ਹੈ ਕੀਤਾ ਗਿਆ ਇਸ ਟੈਕਲ ਮਨੇ ਰਮਾਇਣ ਮੰਨ ਦਾ 108 ਦਾ ਵਰਲਡ ਰਿਕਾਰਡ ਬਣਾਇਆ ਹੈ ਮੇਰਾ ਨਾਮ ਇੰਡੀਆ ਏਸ਼ੀਆ ਵਰਲਡ ਰਿਕਾਰਡ ਐਂਡ ਕਿੰਗਸ ਬੁੱਕ ਆਫ ਰਿਕਾਰਡਸ ਦੇ ਵਿੱਚ ਮੇਰਾ ਨਾਮ ਦਰਜ ਹੋ ਗਿਆ ਹੈ ਪ੍ਰੇਰਨਾ ਕਿਵੇਂ ਮਿਲਦੀ ਹੈ ਮੇਰੇ ਛੋਟੇ ਭਾਈ ਦਾ ਵਰਲਡ ਰਿਕਾਰਡ ਬਣਿਆ ਹੋਇਆ ਹੈ ਜੋ ਕਿ ਹਨੂਮਾਨ ਚਾਲੀਸਾ 1 ਮਿੰਟ 54 ਸੈਕਿੰਡ ਦੇ ਵਿੱਚ ਸੁਣਾ ਦਿੰਦਾ ਹੈ ਤੇ ਉਸਨੇ ਆਪਣਾ ਹੀ ਰਿਕਾਰਡ ਤੋੜ ਕੇ 1 ਮਿੰਟ 27 ਸਕਿੰਟਾਂ ਦੇ ਵਿੱਚ ਉਸਨੇ ਆਪਣਾ ਰਿਕਾਰਡ ਨਵਾਂ ਬਣਾ ਦਿੱਤਾ ਹੈ ਤੇ ਲਾਸਟ ਈਅਰ ਉਸ ਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਥੋੜਾ ਜਿਹਾ ਸਨਾਪੀ ਦਿਓ ਕਿ रघुपति राघव राजा राम पति दे पावन सीताराम गुनंद जयगन श्याम पति दे पावन सीताराम भीड़ पड़ी जय भक्त पुकारे दूर करो प्रभु दुखमान दशरथ के गर्जन में राम पति दे पावन सीताराम विश्वामित्र मुनीश्वर आए देश धूप को वचन सुना संग में भेजे लक्ष्मण राम पति दे पावन सीताराम वन में जाए तारका मारी चरण छुवाई हिलिया तारि ऋषियों के दुख हरते राम पति दे पावन सीताराम मैं एप्रोक्सीमेट 10 बुक्स दे विच नाम दर्ज हो गया है ਤੇ ਜਿਹੜੀ ਤੁਹਾਨੂੰ ਸਿੱਖਿਆ ਦਿੱਤੀ ਹੈ ਇਹ ਕਿਨੇ ਸਿੱਖਿਆ ਦਿੱਤੀ ਹੈ ਇਹ ਮੈਨੂੰ ਮੇਰੇ ਮਾਤਾ ਪਿਤਾ ਜੀਆ ਨੇ ਸਿੱਖਿਆ ਦਿੱਤੀ ਹੈ ਜਦੋਂ ਫਿਰ ਤੁਸੀਂ ਪੜਦੇ ਹੁੰਦੇ ਅੰਕ ਘੰਟ ਕਰਦੇ ਹੁੰਦੇ ਜੋ ਯਾਦ ਕਰਦੇ ਉਦੋਂ ਫਿਰ ਕਿਨੂੰ ਸੁਣਾਉਂਦੀ ਮੈਂ ਇਹ ਆਪਣੇ ਦਾਦਾ ਦਾਦੀ ਜੀ ਨੂੰ ਸੁਣਾਉਂਨੇ ਇਹ ਕਿਸੇ ਕੀ ਕਹਿਣਾ ਚਾਹੁੰਦੇ ਬੱਚੇ ਨੂੰ ਮਾਨਤਾ ਕੀਤਾ ਗਿਆ ਤੇ ਬੱਚੇ ਨੂੰ ਪਹਿਲਾਂ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਬੱਚੇ ਦਾ ਨਾਮ ਆਇਆ ਫਿਰ ਏਸ਼ੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਆਇਆ ਫਿਰ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਨਾਮ ਆਇਆ ਪਹਿਲਾਂ ਮੇਰੇ ਛੋਟੇ ਬੱਚੇ ਨੇ ਜਿਹੜਾ ਵਰਲਡ ਰਿਕਾਰਡ ਬਣਾਇਆ ਸੀ ਉਹਨੂੰ ਦੇਖਦੇ ਹੋਏ ਇਹ ਬੱਚੇ ਨੇ ਵੀ ਚਾਹਿਆ ਮੈਂ ਕੁਝ ਕਰਕੇ ਦਿਖਾਵਾਂ ਜੀ ਉਸ ਤੋਂ ਬਾਅਦ ਉਸ ਤੋਂ ਪ੍ਰੇਰਣਾ ਮਿਲਦੇ ਹੋਏ ਇਹਨੇ ਇਸ ਦਾ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਜੀ ਇਹਨੇ ਰਮਾਇਨ ਮਨਕਾ 108 ਜੀ ਫਾਸਟੈਸਟ ਗਾ ਕੇ ਦੁਨੀਆ ਦਾ ਪਹਿਲਾ ਬੱਚਾ ਬਣਿਆ ਜਿਨੇ ਬਹੁਤ ਜਲਦੀ ਗਾਇਆ ਜੀ ਪਹਿਲੇ ਬੱਚੇ ਨੂੰ ਜੀ ਉਸਨੇ 1 ਮਿੰਟ 54 ਸਕਿੰਟਾਂ ਦੇ ਵਿੱਚ ਜੀ ਹਨੂਮਨ ਚਾਲੀਸਾ ਗਾ ਕੇ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਉਸ। ਇਹ ਸੱਚੇ ਦਾ ਕਿੰਨੇ ਮੁਕਾਂ ਚ ਰਿਕਾਰਡ ਹੈ। ਛੋਟੇ ਬੱਚੇ ਦਾ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮਦਾਰ ਜੋ ਹੈ World Record University ਦੇ ਵਿੱਚ ਨਾਮਦਾਰਜੋਇਆ ਤੇ ਐਕਸਕਲੂਸਿਵ World Record ਦੇ ਵਿੱਚ ਨਾਮਦਾਰਜੋਇਆ ਤੇ ਬੱਚੇ ਨੂੰ ਪ੍ਰਤਿਭਾ ਸ਼੍ਰੀ ਅਵਾਰਡ ਮਿਲਿਆ ਜੀ ਤੇ ਬੱਚੇ ਨੂੰ ਕਿੰਗ ਅਵਾਰਡ ਮਿਲਿਆ ਜੀ ਤੇ ਸਵੀਮਾਨ ਅਵਾਰਡ ਮਿਲਿਆ ਬੱਚੇ ਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਉਸ ਤੋਂ ਬਾਅਦ ਪੰਜਾਬ ਦੇ ਗਵਰਨਰ ਵੱਲੋਂ ਸਨਮਾਨਿਤ ਕੀਤਾ ਗਿਆ ਜੀ ਤੇ ਰਾਜਸਥਾਨ ਦੇ ਉੱਥੇ ਕੁਝ ਆਪਣਾ ਮਨਿਸਟਰ ਸੀ ਜਿਨ੍ਹਾਂ ਨੇ ਸਨਮਾਨਿਤ ਕੀਤਾ ਗਿਆ ਬੱਚੇ ਨੂੰ ਰਾਜਸਥਾਨ ਦੇ ਜੈਪੁਰ ਦੇ ਵਿੱਚ ਜੀ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਜੀ ਹਨੂਮਨ ਚਾਲੀਸਾ ਦਾ ਪਾਠ ਅਸੀਂ ਸਾਰੀ ਕਰਦੇ ਹਾਂ ਜੀ ਠੀਕ ਹੈ ਜੀ ਇਹ ਪਾਠ ਤੋਂ ਉਸ ਤੋਂ ਬੱਚੇ ਨੂੰ ਹੌਲੀ-ਹੌਲੀ ਉਹਨੂੰ ਪ੍ਰੇਰਣਾ ਮਿਲਦੀ ਰਹੀ ਜੀ ਇੱਕ ਦੋ ਫੰਕਸ਼ਨ ਸੀ ਸਾਡੇ ਜੀ ਮੰਡੀ ਦੇ ਵਿੱਚ ਜੀ ਸਾਲਾ ਸਰ ਮੰਡਲ ਦਾ ਉਥੋਂ ਉਹਨਾਂ ਨੇ ਪ੍ਰਾਈਜ਼ ਰੱਖਿਆ ਹੋਇਆ ਸੀ ਜਿਹੜਾ ਸਭ ਤੋਂ ਛੋਟਾ ਬੱਚਾ ਹਨੂਮਾਨ ਚਾਲੀਸਾ ਬਿਨਾਂ ਦੇਖੇ گاਊਗਾ ਉਹਨੂੰ ਅਸੀਂ ਸਨਮਾਨਿਤ ਕਰਾਂਗੇ ਤੇ ਇਸ ਤਰ੍ਹਾਂ ਉਸੇ ਬੱਚੇ ਨੂੰ ਸਨਮਾਨਿਤ ਕੀਤਾ ਗਿਆ ਇਹੀ ਬੱਚਾ ਨਿਕਲਿਆ ਸਭ ਤੋਂ ਤੇਜ਼ ਗਾਉਣ ਵਾਲਾ ਮੇਰਾ ਨਾਮ ਡਾਕਟਰ ਅਮਨਦੀਪ ਹੈ ਜੀ ਮੈਂ ਮੋੜ ਮੰਡੀ ਤੋਂ ਬਿਲੋਂਗ ਕਰਦੀ ਹਾਂ ਮੈਨੂੰ ਬਹੁਤ ਹੀ ਖੁਸ਼ੀ ਹੈ ਤੇ ਮੈਨੂੰ ਆਪਣੇ ਬੱਚਿਆਂ ਤੇ ਬਹੁਤ ਹੀ ਪ੍ਰਾਊਡ ਹੈ ਕਿ ਮੇਰੇ ਬੱਚੇ ਇਸ ਚੰਗੇ ਰਾਹ ਉੱਤੇ ਚੱਲ ਰਹੇ ਨੇ ਜੀ ਤੇ ਆਪਣੇ ਮੰਡੀ ਦਾ ਨਾਮ ਆਪਣੇ ਫੈਮਿਲੀ ਦਾ ਨਾਮ ਆਪਣੇ ਫਾਦਰ ਦਾ ਨਾਮ ਰੌਸ਼ਨ ਕਰ ਰਹੀ ਜੀ ਬੱਡੇ ਬੱਚੇ ਨੂੰ ਜੀ ਪ੍ਰੇਰਨਾ ਆਪਣੇ ਛੋਟੇ ਬ੍ਰਦਰ ਤੋਂ ਮਿਲੀ ਜਦੋਂ ਉਹਨੇ ਹਨੂਮਨ ਚਾਲੀਸਾ ਦਾ ਉਚਾਰਨ ਕਰਕੇ ਤਾਂ ਰਾਸ਼ਟਰਪਤੀ ਵੱਲੋਂ ਵੀ ਉਸਨੂੰ ਮਾਨਿਤ ਕੀਤਾ ਗਿਆ ਤਾਂ ਇਹਨੂੰ ਵੀ ਲੱਗਿਆ ਕਿ ਮੈਂ ਵੀ ਕੁਝ ਐਦਾ ਦਾ ਕਰਾਂ ਜਿਸ ਨਾਲ ਮੇਰਾ ਵੀ ਕੋਈ ਵਰਲਡ ਰਿਕਾਰਡ ਬਣੇ ਤਾਂ ਕਰਕੇ ਉਹਨੇ ਜੀ ਰਮਾਇਣ ਮੰਨ ਦਾ 108 ਯਾਦ ਕੀਤਾ ਤੇ ਉਹਦਾ ਮੂੰਜਵਾਨ ਉਚਾਰਨ ਕੀਤਾ ਜੀ ਘਰ ਵਿੱਚ ਇਹਨਾਂ ਨੂੰ ਕੌਣ ਸਿੱਖਿਆ ਦੇ ਰਿਹਾ ਹੈਗਾ ਸਾਡੇ ਸਾਰੇ ਫੈਮਿਲੀ ਹੀ ਬਹੁਤ ਅਧਿਆਤਮਿਕ ਹੈ ਜੀ ਸਾਰੇ ਰੋਜ਼ਾਨਾ ਪਾਠ ਕਰਦੇ ਹਨ ਇਹਦੇ ਦਾਦੀ ਜੀ ਰੋਜ਼ ਰਮਾਇਣ ਮੰਨ ਦਾ 108 ਪੜ੍ਹਦੇ ਹਨ ਜੀ ਤੋਂ ਉਹਨਾਂ ਤੋਂ ਹੀ ਬੁੱਕ ਲੈ ਕੇ ਇਹਨੇ ਲਰਨ ਕੀਤੀ ਹੈ ਜੀ ਸਮਾਜ ਵਿੱਚੋਂ ਕਿੰਨਾ ਕੁ ਸਨਮਾਨ ਮਿਲਦਾ ਜੀ ਕੱਥੇ ਕੱਥੇ ਜਗਾ ਤੋਂ ਨਾਮ ਵੀ ਦਰਜ ਕੀਤੇ ਬੁੱਕਸ ਵਿੱਚ ਉਹਨੇ ਸਮਾਜ ਵਿੱਚ ਬਹੁਤ ਹੀ ਵਧੀਆ ਰੈਪਿਊਟੇਸ਼ਨ ਬਣਦੀ ਹੈ ਜੀ ਜਦੋਂ ਬੱਚੇ ਕੋਈ ਚੰਗਾ ਕੰਮ ਕਰਦੇ ਹਨ ਤੇ ਬੱਚਿਆਂ ਨੂੰ ਵੀ ਇੱਕ ਚੰਗੀ ਨਿਗਾਹ ਨਾਲ ਦੇਖਿਆ ਜਾਂਦਾ ਹੈ ਕਿ ਇਹਨਾਂ ਦੀ ਫੈਮਿਲੀ ਐਨੀ ਰਿਲੀਜੀਅਸ ਹੈ ਤਾਂ ਬੱਚੇ ਵੀ ਉਸ ਤਰ੍ਹਾਂ ਦੇ ਹੀ ਸੰਸਕਾਰੀ ਅਤੇ ਚੰਗੇ ਰਾਹ ਤੇ ਚੱਲ ਰਹੇ ਹਨ ਤੇ ਮਾਪੇ ਆ ਜ਼ਿਆਦਾਤਰ ਬੱਚਿਆਂ ਵੱਲ ਧਿਆਨ ਨਹੀਂ ਦੇ ਪਾਉਂਦੇ ਕਈ ਬੱਚੇ ਗਲਤ ਰਸਤਿਆਂ ਤੇ ਚਲੇ ਜਾਂਦੇ ਆ ਲੱਗਦਾ ਉਹਨਾਂ ਨੂੰ ਵੀ ਇਸ ਤਰ੍ਹਾਂ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਤੇ ਧਾਰਮਿਕ ਰੱਖ ਤੋਂ ਮਹੱਤਵਪੂਰਨ ਜਦੋਂ ਬੱਚੇ ਧਰਮ ਦੇ ਰਸਤੇ ਤੇ ਜਾਣਗੇ ਜੀ ਤਾਂ ਕਦੇ ਵੀ ਕਿਸੇ ਗਲਤ ਰਸਤੇ ਉੱਤੇ ਨਹੀਂ ਜਾਣਗੇ ਸਮਾਪ ਪਰੈਂਟਸ ਦਾ ਸਭ ਤੋਂ ਵੱਡਾ ਤਾਂ ਨਹੀਂ ਉਹਨਾਂ ਦੇ ਬੱਚੇ ਹਨ ਜੇ ਪਰੈਂਟਸ ਇਸ ਗੱਲ ਨੂੰ ਸਮਝ ਲੈਣ ਤਾਂ ਸ਼ਾਇਦ ਆਪਣੇ ਬੱਚੇ ਸੁਧਰ ਜਾਣਗੇ ਤੇ ਗਲਤ ਰਸਤੇ ਤੇ ਕਦੇ ਨਹੀਂ ਫੈਲਣਗੇ